ਹਾਂਜੀ, ਸਤਿ ਸ਼੍ਰੀ ਅਕਾਲ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ ਜੀ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਤੁਹਾਡੇ ਰੂਬਰੂ ਹੋਏ ਹਾਂ ਜੀ ਲੈ ਕੇ ਸੂਟਾਂ ਦੀ ਵੀਡੀਓ, ਜੋ ਕਿ ਆਪਾਂ ਲਾਸਟ ਵੀਕ ਦੇ ਵਿੱਚ ਲੈ ਕੇ ਆਏ ਸੀ ਥੋੜੇ ਜਿਹੇ ਸੂਟ ਸੀ ਸ਼ਿਮਰ ਦੇ, ਤੇ ਉਹ ਵਾਲੇ ਸਟਾਕ ਆਊਟ ਬਹੁਤ ਜਲਦੀ ਹੋ ਗਏ ਸੀ, ਤਾਂ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਪੈਂਡਿੰਗ ਪਏ ਆ, ਤਾਂ ਉਹ ਵਾਲੇ ਸੂਟ ਸੇਮ ਤੁਹਾਡੇ ਲਈ ਦੁਬਾਰਾ ਲੈ ਕੇ ਆਏ ਜੀ। Pure ਸ਼ਿਮਰ ਦੇ ਵਿੱਚ ਰਹਿਣਗੇ ਜੀ। ਸਾਰੇ ਡਿਜ਼ਾਈਨ ਦਿਖਾਵਾਂਗੇ, ਨਾਲ ਨਾਲ ਪ੍ਰਾਈਸ ਦੱਸਾਂਗੇ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਸ਼ੁਰੂ ਕਰਦੇ ਹਾਂ ਵੀਡੀਓ, ਦਿਖਾਉਂਦੇ ਹਾਂ ਤੁਹਾਨੂੰ ਅੱਜ ਵਾਲੇ ਸਾਰੇ ਸੂਟ। ਇੱਕ ਰਿਕੁਐਸਟ ਜ਼ਰੂਰ ਹੈ ਜੀ ਸਾਰੀਆਂ ਭੈਣਾਂ ਨੂੰ, ਪਲੀਜ਼ ਜਦੋਂ ਵੀ ਤੁਸੀਂ ਆਰਡਰ ਕਰਦੇ ਹੋ ਤਾਂ ਪਲੀਜ਼ ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ WhatsApp ਤੇ ਹੀ ਮੈਸੇਜ ਕਰਿਆ ਕਰੋ, ਕਿਉਂਕਿ ਉੱਥੇ ਮੈਂ ਹਰ ਇੱਕ ਦੇ ਮੈਸੇਜ ਦਾ ਰਿਪਲਾਈ ਜ਼ਰੂਰ ਕਰਦੀ ਹਾਂ। ਹੋ ਸਕੇ ਥੋੜਾ ਬਹੁਤਾ ਲੇਟ ਜ਼ਰੂਰ ਹੋ ਜਾਂਦਾ, ਬਟ ਉੱਥੇ ਚੈੱਕ ਕਰਦੇ ਆਪਾਂ ਮੈਸੇਜ ਹਰ ਇੱਕ ਭੈਣ ਦਾ। ਪਲੀਜ਼ ਤੁਸੀਂ ਕਾਲ ਨਾ ਕਰਿਆ ਕਰੋ, ਕਿਉਂਕਿ ਕਾਲ ਤੇ ਆਰਡਰ ਬੁੱਕ ਨਹੀਂ ਹੁੰਦੇ। ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਤੁਹਾਡੀ ਕਾਲ ਨਹੀਂ ਆਪਾਂ ਪਿਕ ਕਰ ਪਾਉਂਦੇ ਤਾਂ ਵਿੱਚ ਮਿਸਪਲੇਸ ਹੋ ਜਾਂਦੀ ਹੈ, ਤਾਂ ਨਹੀਂ ਪਤਾ ਲੱਗਦਾ ਕਾਲ ਦਾ। ਤਾਂ ਪਲੀਜ਼ ਆਰਡਰ ਦੇਣ ਲਈ ਸਿਰਫ ਤੁਸੀਂ WhatsApp ਤੇ ਹੀ ਕੰਟੈਕਟ ਕਰ ਸਕਦੇ ਹੋ, ਕਾਲ ਤੇ ਕਿਸੇ ਦਾ ਆਰਡਰ ਬੁੱਕ ਨਹੀਂ ਕੀਤਾ ਜਾਊਗਾ। ਹਾਂਜੀ, pure ਸ਼ਿਮਰ ਫੈਬਰਿਕ ਹੈ ਜੀ। ਲਾਸਟ ਵੀਕ ਆਪਾਂ ਲੈ ਕੇ ਆਏ ਸੀ, ਬਹੁਤ ਡਿਮਾਂਡ ਦੇ ਵਿੱਚ ਹੈ ਵਾਲਾ ਡਿਜ਼ਾਈਨ। ਕਾਫੀ ਸਾਰੇ ਡਿਜ਼ਾਈਨ ਇਸ ਵਾਰ, ਪਿਛਲੀ ਵਾਰ ਆਪਾਂ ਦੋ ਹੀ ਡਿਜ਼ਾਈਨ ਲੈ ਕੇ ਆਏ ਸੀ। ਦੇਖੋ ਜੀ, ਵਾਈਨ ਸ਼ੇਡ ਹੈ ਇਸਦੀ, ਵਾਈਨ ਨਹੀਂ, ਓਨੀਅਨ ਜਿਹਾ ਕਲਰ ਹੈ। ਓਨੀਅਨ ਕਲਰ ਦੇ ਵਿੱਚ ਕਰੀਮ ਦੇ ਫਲਾਵਰਸ ਨੇ। ਸੇਮ ਹੀ ਡਿਜ਼ਾਈਨਿੰਗ ਬੈਕ ਤੇ ਹੈ ਜੀ, ਔਰ ਸੇਮ ਹੀ ਜੋ ਹੈ ਬਾਹਾਂ ਦੀ ਹੈ ਡਿਜ਼ਾਈਨਿੰਗ, ਸੇਮ ਡਿਜ਼ਾਈਨਿੰਗ ਬਾਹਾਂ ਦੀ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ, ਨਾਲ ਫਲਾਵਰ ਦੇ ਨਾਲ ਦੀ ਆਫ ਗੋਲਡਨ ਜੀ, ਜਿਹੜੀ ਗੋਲਡਨ ਵਾਈਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਤੇ ਇਹ ਵਾਲੀ ਸੇਮ ਹੀ ਜਿਹੜੀ ਆਊਗੀ, ਨਾਲ ਬਾਟਮ ਆਊਗੀ plain, shimmer by shimmer, bottom we shimmer ਦੀ ਆਊਗੀ। ਤੇ ਪ੍ਰਾਈਸ ਸਿਰਫ ਨੌ ਸੌ ਪੰਜਾਹ, ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ pure ਸ਼ਿਮਰ ਦੇ ਵਿੱਚ ਡਿਜ਼ਾਈਨਰ ਪੀਸ ਮਿਲੂਗਾ ਜੀ। ਪਹਿਲਾ ਡਿਜ਼ਾਈਨ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਚੁੱਕੇ ਹਾਂ। ਇਹ ਵਾਲਾ ਆਊਗਾ ਜੀ ਅਨੀਅਨ ਕਲਰ, ਇਹਦੇ ਵਿੱਚ ਸੇਮ ਡਿਜ਼ਾਈਨਿੰਗ ਦੇ ਵਿੱਚ ਇੱਕ ਆ ਜਾਊਗਾ ਜੀ ਪਰਪਲ ਕਲਰ, ਵਾਈਨ ਪਰਪਲ, ਦੇਖ ਸਕਦੇ ਹੋ। ਡਿਜ਼ਾਈਨਿੰਗ ਸੇਮ ਰਹੂਗੀ, ਸਿਰਫ ਕਲਰ ਦਾ ਡਿਫਰੈਂਸ ਹੈ ਜੀ। ਨਾਲ ਫਲਾਵਰ ਦੇ ਨਾਲ ਦੀ ਬਾਟਮ ਆ ਜਾਊਗੀ, pure ਸ਼ਿਮਰ ਦੀ ਹੀ ਬਾਟਮ ਆਊ। ਕਈ ਵਾਰ ਇਹ ਹੁੰਦਾ ਕਿ ਨਾਲ ਜਦੋਂ ਬਾਟਮ ਆਪਾਂ ਪਲੇਨ ਵਾਲੇ ਸੂਟ ਲੈਣੇ ਤਾਂ ਬਾਟਮ ਦਾ ਕੱਪੜਾ ਹਲਕਾ ਹੁੰਦਾ, ਬਟ ਇਹਨਾਂ ਸੂਟਾਂ ਦੇ ਵਿੱਚ ਜਿਹੜੀ ਤੁਹਾਨੂੰ ਬਾਟਮ ਹੈ, ਬਾਟਮ ਵੀ pure ਸ਼ਿਮਰ ਦੀ ਹੀ ਮਿਲੂਗੀ। ਸਿਰਫ ਨੌ ਸੌ ਪੰਜਾਹ ਰੁਪਏ, ਠੀਕ ਹੈ ਜੀ। ਅੱਗੇ ਇੱਕ ਇਹ ਵਾਲਾ ਡਿਜ਼ਾਈਨ ਆਊਗਾ ਜੀ।
ਇਹ ਵਾਲਾ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਹੈ ਜੀ। ਦੇਖੋ, ਇਹ ਜਿਹੜਾ ਅੱਪਰ ਸਾਈਡ ਤੋਂ ਆਉਣਾ ਜੀ, ਇਹ ਬਾਟਮ ਨਾਲ ਦਾ ਕਲਰ ਆਊਗਾ, ਨੀਚੇ ਫਿਰ ਥੋੜਾ ਲਾਈਟ ਜਿਹਾ ਆ ਜਾਊਗਾ, ਫਿਰ ਨੀਚੇ ਬਾਰਡਰ ਤੇ ਬਿਲਕੁਲ ਡਾਰਕ ਆ ਜਾਣਾ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਜੀ ਸ਼ਰਟ ਦੀ, ਤੇ ਇਸ ਦੇ ਨਾਲ ਵੀ ਜਿਹੜੀ ਬਾਟਮ ਹੈ ਜੀ ਨਾਲ ਦੀ ਆਊਗੀ। ਸਿਰਫ ਨੌ ਸੌ ਪੰਜਾਹ। ਜਿਨ੍ਹਾਂ ਦੇ ਵੀ ਆਰਡਰ ਪੈਂਡਿੰਗ ਨੇ, ਪਲੀਜ਼ ਤੁਸੀਂ ਵੀਡੀਓ ਦੇ ਵਿੱਚੋਂ ਜਲਦੀ ਚੂਜ਼ ਕਰ ਲਿਓ, ਇਹ ਨਾ ਹੋਵੇ ਕਿ ਦੁਬਾਰਾ ਫਿਰ ਤੋਂ ਸਟਾਕ ਆਊਟ ਹੋ ਜਾਵੇ। ਹਾਂਜੀ, ਇੱਕ ਡਿਜ਼ਾਈਨ ਹੋਰ ਵੇਖੋ। ਦੇਖੋ ਜੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ, pure ਸ਼ਿਮਰ, ਸਾਰੇ ਹੀ ਪੀਸ ਸ਼ਿਮਰ ਤੇ ਰਹਿਣਗੇ ਜੀ। ਇਸ ਦੇ ਨਾਲ ਜਿਹੜੀ ਬਾਟਮ ਆਊਗੀ ਜੀ, ਉਹ ਫਲਾਵਰ ਦੇ ਨਾਲ ਦੀ ਆਊਗੀ ਫਿਰੋਜੀ। ਸਿਰਫ ਨੌ ਸੌ ਪੰਜਾਹ ਰੁਪਏ, ਸ਼ਿਮਰ, pure ਸ਼ਿਮਰ। ਇੱਕ ਡਿਜ਼ਾਈਨ ਹੋਰ ਦਿਖਾਉਂਦੇ ਆ ਤੁਹਾਨੂੰ। ਇਹ ਆ ਜਾਊਗਾ ਜੀ ਫਿਰੋਜ਼ੀ ਐਂਡ ਯੈਲੋ। ਹਾਂਜੀ, ਬਹੁਤ ਹੀ ਸੋਹਣਾ ਕਲਰ ਹੈ ਜੀ, ਮਸਟਰਡ ਐਂਡ ਫਿਰੋਜ਼ੀ ਦਾ ਕੰਟਰਾਸਟ, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਸ ਦੇ ਨਾਲ ਬਾਟਮ ਜਿਹੜੀ ਆਊਗੀ ਜੀ ਮਸਟਰਡ ਆਊਗੀ। Pure ਸ਼ਿਮਰ, ਨੌ ਸੌ ਪੰਜਾਹ ਓਨਲੀ। ਅਗਲਾ ਡਿਜ਼ਾਈਨ ਵੇਖੋ, pure ਬਨਾਰਸੀ ਸ਼ਿਮਰ ਦੇ ਉੱਪਰ ਹੈ ਜੀ। ਇਹਨੂੰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਕਰਵਾ ਸਕਦੇ ਹੋ। ਇਹ pure ਬਨਾਰਸੀ ਆ ਜਾਊ, ਬੈਕ ਦਾ ਘੇਰਾ ਆ ਜਾਊਗਾ ਜੀ, ਬਾਹਾਂ ਦੇ ਉੱਪਰ ਵੀ ਸੇਮ ਡਿਜ਼ਾਈਨਿੰਗ ਆ ਜਾਊਗੀ। ਇਹ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆ ਜਾਊਗੀ। ਪ੍ਰਾਈਸ ਸੇਮ ਹੀ ਰਹੂਗਾ ਜੀ, ਸਿਰਫ ਨੌ ਸੌ ਪੰਜਾਹ ਰੁਪਏ। ਹਾਂਜੀ, ਹੁਣ ਕੱਲੀਆਂ ਸ਼ਰਟਾਂ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ। ਇਹ ਵਾਲੀਆਂ ਤੁਹਾਨੂੰ ਓਨਲੀ ਸ਼ਰਟਾਂ ਮਿਲਣਗੀਆਂ ਜੀ। Pure ਸ਼ਿਮਰ ਦੇ ਉੱਪਰ ਬਨਾਰਸੀ ਡਿਜ਼ਾਈਨਿੰਗ ਕੀਤੀ ਗਈ ਆ। ਇਹ ਬਨਾਰਸੀ ਪ੍ਰਿੰਟ ਨਹੀਂ ਹੈਗਾ ਜੀ, ਬੁਣਤੀ ਦੇ ਵਿੱਚ ਹੈ ਪੂਰਾ, ਦੇਖ ਸਕਦੇ ਹੋ। ਫੈਬਰਿਕ ਰਹੂਗਾ pure ਸ਼ਿਮਰ। ਇਹਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਕਈ ਵਾਰ ਆਪਣੇ ਕੋਲ ਕੋਈ ਬਾਟਮ ਪਈ ਹੁੰਦੀ ਹੈ ਮਜੈਂਟਾ, ਪਰਪਲ, ਯੈਲੋ, ਕਿਸੇ ਵੀ ਕਲਰ ਦੀ, ਬਲੈਕ, ਤਾਂ ਤੁਸੀਂ ਆਪਣੇ ਕੋਲ ਪਲੇਨ ਬਾਟਮਾਂ ਆਮ ਪਈਆਂ ਹੁੰਦੀਆਂ ਨੇ, ਤਾਂ ਇਹ ਵਾਲਾ ਸੂਟ ਤੁਸੀਂ ਸ਼ਰਟ ਹੈ ਜਿਹੜੀ ਲੈ ਕੇ ਇਹਨੂੰ ਡਾਈ ਕਰਵਾ ਸਕਦੇ ਹੋ। ਇਹਨੂੰ ਐਵੇਂ ਵੀ ਰੱਖ ਸਕਦੇ ਹੋ। ਆਫ ਵਾਈਟ ਹੈ ਇਹ, ਆਫ ਵਾਈਟ ਦੇ ਵਿੱਚ ਲਾਈਟ ਪੈਰਟ ਦਾ ਹੈ ਜੀ, ਬਨਾਰਸੀ ਡਿਜ਼ਾਈਨ ਬਣਿਆ ਹੋਇਆ, ਤੇ ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਹੋ। ਦੋ ਤਿੰਨ ਕਲਰ ਮਿਲਣਗੇ ਸ਼ਰਟਾਂ ਦੇ ਵਿੱਚ ਤੁਹਾਨੂੰ। ਪਹਿਲਾਂ ਇਹ ਮਿਲ ਜੂਗੀ ਡਿਜ਼ਾਈਨਿੰਗ, ਦੂਸਰੀ ਤੁਹਾਨੂੰ ਇਹ ਵਾਲੀ ਮਿਲ ਜੂਗੀ।
ਦੇਖੋ ਜੀ, ਫੈਬਰਿਕ ਰਹੂਗਾ pure ਸ਼ਿਮਰ, ਡਿਜ਼ਾਈਨਿੰਗ ਬਹੁਤ ਹੀ ਪਿਆਰੀ ਹੈ ਜੀ। ਇੱਕ ਮਿਲ ਜੂਗੀ ਇਹ ਵਾਲੀ, ਇਹ ਵੀ ਡਿਜ਼ਾਈਨ, ਇਹ ਬਿਲਕੁਲ ਡਿਫਰੈਂਟ ਹੀ ਆ ਡਿਜ਼ਾਈਨ। ਦੇਖੋ ਜੀ। ਹਾਂਜੀ, ਇਹ ਵਾਲੀ ਸ਼ਰਟ ਤੁਸੀਂ ਬਾਈ ਕਰ ਸਕਦੇ ਹੋ ਜੀ। ਸ਼ਰਟ ਦਾ ਪ੍ਰਾਈਸ ਹੈਗਾ ਪੰਜ ਸੌ ਪਚੱਤਰ, ਪੰਜ ਸੌ ਪਝੱਤਰ ਰੁਪਏ ਓਨਲੀ। Pure ਸ਼ਿਮਰ ਦੀ ਸ਼ਰਟ ਹੈ, ਕਿਸੇ ਵੀ ਸਲਵਾਰ ਦੇ ਨਾਲ ਡਾਈ ਕਰਵਾਓ, ਚਾਹੇ ਐਵੇਂ ਆਫ ਵਾਈਟ ਲਓ, ਤਾਂ ਸਿਰਫ ਪੰਜ ਸੌ ਪਝੱਤਰ ਰੁਪਏ ਦੇ ਵਿੱਚ ਤੁਸੀਂ pure ਸ਼ਿਮਰ ਦੀ ਬਹੁਤ ਹੀ ਸੋਹਣੀ ਸ਼ਰਟ ਲੈ ਸਕਦੇ ਹੋ। ਤਿੰਨ ਸ਼ਰਟਾਂ ਨੇ ਜੀ, ਤਿੰਨੋਂ ਤੁਹਾਨੂੰ ਦਿਖਾ ਦਿੱਤੀਆਂ ਨੇ ਆਪਾਂ। ਇਸ ਤੋਂ ਬਾਅਦ ਇੱਕ ਸੂਟ ਹੈ ਜੀ ਬਹੁਤ ਹੀ ਸੋਹਣਾ। ਸਭ ਤੋਂ ਪਹਿਲਾਂ ਸੂਟ ਵੇਖੋ, ਕਰੇਬ ਤੇ ਆ ਜਾਊਗਾ ਜੀ ਸੂਟ ਇਹ ਬਲੈਕ। ਇਹ ਵਾਲੀ ਜਿਹੜੀ ਕਰੇਬ ਹੈ ਜੀ, ਇਹ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਪੂਰਾ ਗੱਫ ਫੈਬਰਿਕ ਹੈ। ਪ੍ਰਿੰਟਿੰਗ ਦੇਖੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਤੇ ਦੁਪੱਟਾ ਵੇਖੋ ਇਸ ਦੇ ਨਾਲ ਕਿੰਨਾ ਸੋਹਣਾ ਦੁਪੱਟਾ ਹੈ। ਪੂਰਾ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ ਜੀ ਤੇ ਢਾਈ ਮੀਟਰ ਕੱਟ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਵੇਖੋ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਦੁਪੱਟੇ ਦੀ ਵੀ। ਨੈਚੁਰਲ ਦੇ ਨਾਲ pure soft organza dupatta, crepe suit ਹੈ ਜੀ, ਸੌਫਟ ਔਰਗੈਂਜ਼ਾ ਨਾਲ ਦੁਪੱਟਾ ਹੈ ਜੀ। ਗੱਲ ਕਰੀਏ ਪ੍ਰਾਈਸ ਦੀ ਤਾਂ ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਵਿਦ ਦੁਪੱਟਾ ਬਾਏ ਕਰ ਸਕਦੇ ਹੋ, ਸਿਰਫ ਨੌ ਸੌ ਪੰਜਾਹ ਰੁਪਏ, ਠੀਕ ਹੈ ਜੀ। ਇਹ ਵਾਲਾ ਸੂਟ ਆ ਗਿਆ ਜੀ pure ਚਨੌਨ ਦੇ ਵਿੱਚ। ਇਹ ਵਾਲਾ ਸੂਟ ਤੁਸੀਂ ਚਨੌਨ ਵਿੱਚ ਲੈ ਸਕਦੇ ਹੋ ਜੀ। ਫੈਬਰਿਕ ਜਿਸ ਤਰ੍ਹਾਂ ਤੁਹਾਨੂੰ ਦੱਸ ਚੁੱਕੇ ਹਾਂ ਜੀ ਆਪਾਂ, pure ਚਨੌਨ ਦੇ ਵਿੱਚ ਰਹੂਗਾ। ਡਿਜ਼ਾਈਨਿੰਗ ਬਹੁਤ ਹੀ ਪਿਆਰੀ ਹੈ ਜੀ, ਲੈ ਸਕਦੇ ਹੋ ਕੋਈ ਵੀ ਭੈਣ ਲੈਣਾ ਚਾਹੁੰਦੀ ਆ। ਪਰਫੈਕਟ ਫਿਟਿੰਗ ਦੇ ਲਈ ਬਹੁਤ ਹੀ ਸੋਹਣਾ ਫੈਬਰਿਕ ਹੈ ਇਹ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਇਸ ਫੈਬਰਿਕ ਦੇ ਵਿੱਚ। ਤਾਂ ਪ੍ਰਾਈਸ ਇਸ ਦਾ ਰਹੂਗਾ ਸੇਮ ਜੀ ਨੌ ਸੌ ਪੰਜਾਹ ਰੁਪਏ, pure ਚਨੌਨ ਨੌ ਸੌ ਪੰਜਾਹ ਰੁਪਏ। ਹਾਂਜੀ, ਇਹ ਵਾਲੀ ਪ੍ਰਿੰਟਿੰਗ ਵੀ ਸ਼ਿਮਰ ਦੇ ਵਿੱਚ ਆ ਜੂਗੀ ਜੀ, pure ਸ਼ਿਮਰ। ਚੌਦਾਂ ਸੌ ਪੰਜਾਹ ਵਾਲੇ ਸੂਟ ਨੇ, ਬਟ ਅੱਜ ਵਾਲੀ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ ਨੌ ਸੌ ਪੰਜਾਹ ਦਾ ਹੀ ਪਊਗਾ ਜੀ। ਤਿੰਨ ਡਿਜ਼ਾਈਨ ਮਿਲਣਗੇ। ਫਸਟ ਡਿਜ਼ਾਈਨ ਇਹ ਵਾਲਾ ਹੋ ਗਿਆ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਸੈਕਿੰਡ ਇਹ ਵਾਲਾ ਹੋ ਗਿਆ ਜੀ। ਜਿਹੜਾ ਵੀ ਤੁਹਾਨੂੰ ਪਸੰਦ ਹੈ ਉਸ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੀਸਰਾ ਹੋ ਗਿਆ ਗੋਲਡਨ।
ਤਿੰਨੋਂ ਕਲਰ, ਤਿੰਨੋਂ ਡਿਜ਼ਾਈਨ ਅੱਜ ਵਾਲੀ ਵੀਡੀਓ 'ਚ ਸਿਰਫ ਨੌ ਸੌ ਪੰਜਾਹ ਰੁਪਏ ਦੇ ਬਾਈ ਕਰ ਸਕਦੇ ਹੋ ਜੀ। ਅਲੱਗ-ਅਲੱਗ ਡਿਜ਼ਾਈਨਿੰਗ ਹੈ, ਫੈਬਰਿਕ ਹੈਗਾ pure ਸ਼ਿਮਰ। ਓਕੇ ਜੀ, ਇਹ ਸੀ ਅੱਜ ਵਾਲੇ ਸੂਟ ਜੋ ਕਿ ਤੁਹਾਨੂੰ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਸ਼ਿਮਰ ਦੇ ਵਿੱਚ ਦਿਖਾਏ ਆ ਤੇ ਇੱਕ ਅੱਧਾ ਸੂਟ ਕਰੇਵ ਦੇ ਵਿੱਚ ਵੀ ਦਿਖਾਇਆ ਤੇ ਕੱਲੀਆਂ ਸ਼ਰਟਾਂ ਵੀ ਸੀ। ਜੋ ਵੀ ਤੁਹਾਨੂੰ ਪਸੰਦ ਆਇਆ ਜੀ, ਸਕਰੀਨਸ਼ਾਟ ਲਓ ਤੇ ਸਾਡੇ WhatsApp number ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ, ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌ ਸੌ ਚੁਹੱਤਰ, ਇਹਨਾਂ ਨੰਬਰਾਂ ਦੇ ਉੱਪਰ ਸੈਂਡ ਕਰਕੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ ਜੀ। ਕੱਲ੍ਹ ਫਿਰ ਮਿਲਦੇ ਹਾਂ ਸ਼ਾਮ ਅੱਠ ਵਜੇ ਇੱਕ ਹੋਰ ਨਵੀਂ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿੰਨਾ ਵੀ ਭੈਣਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।